ਬਾਤੀ ਚਾਚਾ ਕਣਕ
ਬਾਤੀ ਬਾਤੀ।
ਕੋਈ ਦੇਖਣ ਦਾ ਆਇਆ ਨਹੀਂ ਆਪਣੇ ਗੋਲੇ ਗੋਲੇ ਪਿਆਂ ਦੀ ਕਣਕ।
ਕੀ ਨੇ ਹੋਣਾ?
ਹਾਂ, ਉਦੋਂ ਦੇ ਕੇ ਤਾਂ ਆਏ ਦੀ ਲੈ ਕੇ।
ਛੋਟੇ ਵਾਲੇ ਨੇ ਬਾਤੀ।
ਉਧਰ ਛੋਟੇ ਵਾਲਿਆਂ ਨੇ ਵੀ ਵਾਤੀ, ਉਹ ਪਰੇ ਉਧਰ ਗੁਰਮੁਖਣਾ ਨੇ ਵਾਤੀ। ਨਾ ਵੀ ਵੋਟਾਂ ਪਾਉਣੀਆਂ ਨੇ ਗਾਹਾਂ ਨੂੰ ਇਹਨਾਂ ਨੂੰ। ਕਹਿੰਦਾ ਮਕਾਨ ਦਵਾਂਗੇ। ਆਇਓ ਰੱਬਾ, ਆਏ ਤਾਂ ਸਾਲਾ ਇੱਕ ਨੇ ਨਾ।
ਦੇਖੋ ਦੇਖਾ ਸਾਰੇ ਵਾਹੀ ਜਾਂਦੇ ਨੇ, ਆਈ ਕੁਛ ਨਹੀਂ ਯਾਰ।
ਬਾਉਣੀ ਉਹ ਪੈਣੀ ਆ, ਹੁਣ ਕਰਿਆ ਕੀ ਜਾਵੇ? ਪਹਿਲਾਂ ਤਵੀਆਂ ਨਾਲ ਵਾਹਿਆ ਨਾ।
ਦੋ ਚਾਰ ਤੋਂ ਵੀ ਚਾਰ ਵੀ ਤਵੀਆਂ।
ਆ ਦੇਖ ਲਓ, ਕਣਕ ਪਾਲ ਕੇ ਪਹਿਲਾਂ ਤਵੀਆਂ ਚਾਰ ਵੇਰ ਫੇਰਨੀਆਂ, ਹੁਣ ਹਲ ਆ ਫਸਦਾ ਵਿੱਚ, ਹੁਣ ਰੂਟਾਵੇਟਰ ਚੱਲੂ ਇਹਦੇ ਉੱਤੇ।